ਅੱਜ ਪੰਜਾਬ ਦੇ ਲਈ ਬੜਾ ਅਹਿਮ ਦਿਨ ਹੈ ਖੁਸ਼ੀ ਦੀ ਲਹਿਰ ਹੈ ਪੰਜਾਬ ਦੇ ਵਿੱਚ ਅੱਜ ਜੋ ਐਲਾਨ ਮਾਰਨੇ ਹੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ ਕੀਤਾ ਕਿ ਜਿਹੜੀ ਐਨਓਸੀ ਦੀ ਕੰਡੀਸ਼ਨਾਂ ਖਤਮ ਹੋਂਦੀ ਹੈ ਇਹਦੇ ਲਈ ਜਿਹੜੇ ਲੋਕਾਂ ਦੇ ਵਿੱਚ ਮੈਂ ਦੇਖ ਰਿਹਾ ਕਿ ਸਾਡੇ ਵਲੰਟੀਅਰ ਆਮ ਲੋਕਾਂ ਦੇ ਵਿੱਚ ਵਧਾਈਆਂ ਆ ਰਹੀਆਂ ਨੇ ਕਿਉਂਕਿ ਇਹ ਪਿਛਲੀ ਸਰਕਾਰਾਂ ਦਾ ਜਿਹੜਾ ਐਨਓਸੀ ਦਾ ਇੱਕ ਬਹੁਤ ਵੱਡਾ ਜਿਹੜਾ ਲੋਕਾਂ ਤੇ ਬੋਝ ਸੀ ਉਹ ਪ੍ਰੋਬਲਮ ਸੀ ਲੋਕ ਖੱਜਲ ਖਵਾਰ ਹੁੰਦੇ ਸੀ ਅੱਜ ਜਿਹੜੀ ਇਹ ਛੁਟਕਾਰਾ ਮਿਲਿਆ ਐਨਓਸੀ ਤੋਂ ਮੈਂ ਦੇਖ ਰਿਹਾ ਕਿ ਸਾਰੇ ਪੰਜਾਬ ਦੇ ਵਿੱਚ ਖਾਸ ਕਰ ਹਲਕਾ ਸ਼੍ਰੀਮਤੀ ਗੱਗਰ ਸਾਹਿਬ ਦੇ ਲੋਕਾਂ ਦੇ ਵਿੱਚ ਬਹੁਤ ਵਧਾਈਆਂ ਮਿਲ ਰਹੀਆਂ ਨੇ ਮੈਨੂੰ ਮਾਨ ਸਾਹਿਬ ਨੂੰ ਵਧਾਈਆਂ ਮਿਲ ਰਹੀਆਂ ਨੇ ਕਿਉਂਕਿ ਉਹਨਾਂ ਨੇ ਜਿਹੜਾ ਕੰਮ ਕੀਤਾ ਲੋਕਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਪਿਛਲੀ ਸਰਕਾਰਾਂ ਨੇ ਜਿਹੜੇ ਐਨਓਸੀ ਕੰਡੀਸ਼ਨ ਲਾਈ ਸੀ ਉਹਦੇ ਨਾਲ ਲੋਕ ਬਹੁਤ ਖੱਜਲ ਖਵਾਰ ਹੋ ਰਹੇ ਸੀ ਇਹ ਵੀ ਸੱਚ ਹੈ ਕਿ ਹਾਈ ਕੋਰਟ ਦੇ ਵਿੱਚ ਪੈਂਡਿੰਗ ਸੀ ਲੇਕਿਨ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਹਿੱਤ ਨੂੰ ਮੁੱਖ ਰੱਖਦੇ ਹੋਏ ਜਿਹੜਾ ਮਾਨ ਸਾਹਿਬ ਨੇ ਫੈਸਲਾ ਐਨਓਸੀ ਦਾ ਬੰਦ ਕੀਤਾ ਕਿ ਰਜਿਸਟਰੀਆਂ 'ਚ ਹੁਣ ਐਨਓਸੀ ਦੀ ਲੋੜ ਨਹੀਂ ਰਹਿਣੀ ਉਹਦੇ ਲਈ ਮੈਂ ਧੰਨਵਾਦ ਹਲਕਾ ਸ਼੍ਰੀ ਫਤੇਗੜ ਸਾਹਿਬ ਵੱਲੋਂ ਮਾਨ ਸਾਹਿਬ ਦਾ ਕਰਦਾ ਹਾਂ ਪੰਜਾਬ ਸਰਕਾਰ ਦਾ ਕਰਦਾ ਹਾਂ ਤੇ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ ਕਰਦਾ ਇਹਦੇ ਨਾਲ ਬਹੁਤ ਵੱਡੀ ਰਾਹਤ ਸਾਡੇ ਲੋਕਾਂ ਨੂੰ ਮਿਲੇਗੀ ਪੰਜਾਬ ਦੇ ਵਿੱਚ ਬੜੀ ਅੱਜ ਖੁਸ਼ੀ ਦਾ ਦਿਨ ਹੈ ਖੁਸ਼ੀ ਦੀ ਲਹਿਰ ਹੈ ਨੇ ਸਾਰੇ ਪੰਜਾਬੀਆਂ ਨੂੰ ਅੱਜ ਦੇ ਇਸ ਜਿਹੜੇ ਐਲਾਨ ਦੀ ਬਹੁਤ-ਬਹੁਤ ਵਧਾਈ ਦਿੰਦਾ ਅੱਜ ਪੰਜਾਬ ਦੇ ਲਈ ਬੜਾ ਅਹਿਮ ਦਿਨ ਹੈ ਖੁਸ਼ੀ ਦੀ ਲਹਿਰ ਹੈ ਪੰਜਾਬ ਦੇ ਵਿੱਚ ਅੱਜ ਜੋ ਐਲਾਨ ਮਾਰਨੇ ਹੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ ਕੀਤਾ ਕਿ ਜਿਹੜੀ ਐਨਓਸੀ ਦੀ ਕੰਡੀਸ਼ਨਾਂ ਖਤਮ ਹੁੰਦੀ ਹੈ ਇਹਦੇ ਲਈ ਜਿਹੜੇ ਲੋਕਾਂ ਦੇ ਵਿੱਚ ਮੈਂ ਦੇਖ ਰਿਹਾ ਕਿ ਸਾਡੇ ਵਲੰਟੀਅਰ ਆਮ ਲੋਕਾਂ ਦੇ ਵਿੱਚ ਵਧਾਈਆਂ ਆ ਰਹੀਆਂ ਨੇ ਕਿਉਂਕਿ ਇਹ ਪਿਛਲੀ ਸਰਕਾਰਾਂ ਦਾ ਜਿਹੜਾ ਐਨਓਸੀ ਦਾ ਇੱਕ ਬਹੁਤ ਵੱਡਾ ਜਿਹੜਾ ਲੋਕਾਂ ਤੇ ਬੋਝ ਸੀ ਉਹ ਪ੍ਰੋਬਲਮ ਸੀ ਲੋਕ ਖੱਜਲ ਖਵਾਰ ਹੁੰਦੇ ਸੀ ਅੱਜ ਜਿਹੜੀ ਇਹ ਛੁਟਕਾਰਾ ਮਿਲਿਆ ਐਨਓਸੀ ਤੋਂ ਮੈਂ ਦੇਖ ਰਿਹਾ ਕਿ ਸਾਰੇ ਪੰਜਾਬ ਦੇ ਵਿੱਚ ਖਾਸ ਕਰ ਹਲਕਾ ਸ਼੍ਰੀਮਤੀ ਘਾਟਕ ਸਾਹਿਬ ਦੇ ਲੋਕਾਂ ਦੇ ਵਿੱਚ ਬਹੁਤ ਵਧਾਈਆਂ ਮਿਲ ਰਹੀਆਂ ਨੇ ਮੈਨੂੰ ਮਾਨ ਸਾਹਿਬ ਨੂੰ ਵਧਾਈਆਂ ਮਿਲ ਰਹੀਆਂ ਨੇ ਕਿਉਂਕਿ ਉਹਨਾਂ ਨੇ ਜਿਹੜਾ ਕੰਮ ਕੀਤਾ ਲੋਕਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਪਿਛਲੀ ਸਰਕਾਰਾਂ ਨੇ ਜਿਹੜੇ ਐਨਓਸੀ ਕੰਡੀਸ਼ਨ ਲਾਈ ਸੀ ਉਹਦੇ ਨਾਲ ਲੋਕ ਬਹੁਤ ਖੱਜਲ ਖਵਾਰ ਹੋ ਰਹੇ ਸੀ ਇਹ ਵੀ ਸੱਚ ਹੈ ਕਿ ਹਾਈ ਕੋਰਟ ਦੇ ਵਿੱਚ ਪੈਂਡਿੰਗ ਸੀ ਲੇਕਿਨ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਹਿੱਤ ਨੂੰ ਮੁੱਖ ਰੱਖਦੇ ਹੋਏ ਜਿਹੜਾ ਮਾਨ ਸਾਹਿਬ ਨੇ ਫੈਸਲਾ ਐਨਓਸੀ ਦਾ ਬੰਦ ਕੀਤਾ ਕਿ ਰਜਿਸਟਰੀਆਂ 'ਚ ਹੁਣ ਐਨਓਸੀ ਦੀ ਲੋੜ ਨਹੀਂ ਰਹਿਣੀ ਉਹਦੇ ਲਈ ਮੈਂ ਧੰਨਵਾਦ ਹਲਕਾ ਸ਼੍ਰੀ ਫਤੇਗੜ ਸਾਹਿਬ ਵੱਲੋਂ ਮਾਨ ਸਾਹਿਬ ਦਾ ਕਰਦਾ ਹਾਂ ਪੰਜਾਬ ਸਰਕਾਰ ਦਾ ਕਰਦਾ ਹਾਂ ਤੇ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ ਕਰਦਾ ਹਾਂ ਇਹਦੇ ਨਾਲ ਬਹੁਤ ਵੱਡੀ ਰਾਹਤ ਸਾਡੇ ਲੋਕਾਂ ਨੂੰ ਮਿਲੇਗੀ ਪੰਜਾਬ ਦੇ ਵਿੱਚ ਬੜੀ ਅੱਜ ਖੁਸ਼ੀ ਦਾ ਦਿਨ ਹੈ ਖੁਸ਼ੀ ਦੀ ਲਹਿਰ ਹੈ ਮੈਂ ਸਾਰੇ ਪੰਜਾਬੀਆਂ ਨੂੰ ਅੱਜ ਦੇ ਇਸ ਜਿਹੜੇ ਐਲਾਨ ਦੀ ਬਹੁਤ ਬਹੁਤ ਵਧਾਈ ਦਿਨਾ ਅੱਜ ਪੰਜਾਬ ਦੇ ਲਈ ਬੜਾ ਅਹਿਮ ਦਿਨ ਹੈ ਖੁਸ਼ੀ ਦੀ ਲਹਿਰ ਹੈ ਪੰਜਾਬ ਦੇ ਵਿੱਚ ਅੱਜ ਜੋ ਐਲਾਨ ਮਾਰਨੇ ਹੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਪੰਜਾਬ ਦੇ ਲੋਕਾਂ ਲਈ ਕੀਤਾ ਕਿ ਜਿਹੜੀ ਐਨਓਸੀ ਦੀ ਕੰਡੀਸ਼ਨਲ ਖਤਮ ਹੁੰਦੀ ਹੈ ਇਹਦੇ ਲਈ ਜਿਹੜੇ ਲੋਕਾਂ ਦੇ ਵਿੱਚ ਮੈਂ ਦੇਖ ਰਿਹਾ ਕਿ ਸਾਡੇ ਵਲੰਟੀਅਰ ਆਮ ਲੋਕਾਂ ਦੇ ਵਿੱਚ ਵਧਾਈਆਂ ਆ ਰਹੀਆਂ ਨੇ ਕਿਉਂਕਿ ਇਹ ਪਿਛਲੀ ਸਰਕਾਰਾਂ ਦਾ ਜਿਹੜਾ ਐਨਓਸੀ ਦਾ ਇੱਕ ਬਹੁਤ ਵੱਡਾ ਜਿਹੜਾ ਲੋਕਾਂ ਤੇ ਬੋਝ ਸੀ ਉਹ ਪ੍ਰੋਬਲਮ ਸੀ ਲੋਕ ਖੱਜਲ ਖਵਾਰ ਹੁੰਦੇ ਸੀ ਅੱਜ ਜਿਹੜੀ ਇਹ ਛੁਟਕਾਰਾ ਮਿਲਿਆ ਐਨਓਸੀ ਤੋਂ ਮੈਂ ਦੇਖ ਰਿਹਾ ਕਿ ਸਾਰੇ ਪੰਜਾਬ ਦੇ ਵਿੱਚ ਖਾਸ ਕਰ ਹਲਕਾ ਸ਼ਰੀਫ ਮਤੇਗਾਰ ਸਾਹਿਬ ਦੇ ਲੋਕਾਂ ਦੇ ਵਿੱਚ ਬਹੁਤ ਵਧਾਈਆਂ ਮਿਲ ਰਹੀਆਂ ਨੇ ਮੈਨੂੰ ਮਾਨ ਸਾਹਿਬ ਨੂੰ ਵਧਾਈਆਂ ਮਿਲ ਰਹੀਆਂ ਨੇ ਕਿਉਂਕਿ ਉਹਨਾਂ ਨੇ ਜਿਹੜਾ ਕੰਮ ਕੀਤਾ ਲੋਕਾਂ ਦੀ ਬਹੁਤ ਜ਼ਿਆਦਾ ਡਿਮਾਂਡ ਸੀ ਪਿਛਲੀ ਸਰਕਾਰਾਂ ਨੇ ਜਿਹੜੇ ਐਨਓਸੀ ਕੰਡੀਸ਼ਨ ਲਾਈ ਸੀ ਉਹਦੇ ਨਾਲ ਲੋਕ ਬਹੁਤ ਖੱਜਲ ਖਵਾਰ ਹੋ ਰਹੇ ਸੀ ਇਹ ਵੀ ਸੱਚ ਹੈ ਕਿ ਹਾਈ ਕੋਰਟ ਦੇ ਵਿੱਚ ਪੈਂਡਿੰਗ ਸੀ ਲੇਕਿਨ ਪੰਜਾਬ ਸਰਕਾਰ ਨੇ ਪੰਜਾਬ ਦੇ ਲੋਕਾਂ ਦੇ ਹਿਤ ਨੂੰ ਮੁੱਖ ਰੱਖਦੇ ਹੋਏ ਜਿਹੜਾ ਮਾਨ ਸਾਹਿਬ ਨੇ ਫੈਸਲਾ ਐਨਓਸੀ ਦਾ ਬੰਦ ਕੀਤਾ ਕਿ ਰਜਿਸਟਰੀਆਂ 'ਚ ਹੁਣ ਐਨਓਸੀ ਦੀ ਲੋੜ ਨਹੀਂ ਰਹਿਣੀ ਉਹਦੇ ਲਈ ਮੈਂ ਧੰਨਵਾਦ ਹਲਕਾ ਸ਼੍ਰੀ ਫਤੇਗੜ ਸਾਹਿਬ ਵੱਲੋਂ ਮਾਨ ਸਾਹਿਬ ਦਾ ਕਰਦਾ ਹਾਂ ਪੰਜਾਬ ਸਰਕਾਰ ਦਾ ਕਰਦਾ ਹਾਂ ਤੇ ਮਾਨਯੋਗ ਅਰਵਿੰਦ ਕੇਜਰੀਵਾਲ ਸਾਹਿਬ ਦਾ ਕਰਦਾ ਇਹਦੇ ਨਾਲ ਬਹੁਤ ਵੱਡੀ ਰਾਹਤ ਸਾਡੇ ਲੋਕਾਂ ਨੂੰ ਮਿਲੇਗੀ ਪੰਜਾਬ ਦੇ ਵਿੱਚ ਬੜੀ ਅੱਜ ਖੁਸ਼ੀ ਦਾ ਦਿਨ ਹੈ ਖੁਸ਼ੀ ਦੀ ਲਹਿਰ ਹੈ ਸਾਰੇ ਪੰਜਾਬੀਆਂ ਨੂੰ ਅੱਜ ਦੇ ਇਸ ਜਿਹੜੇ ਐਲਾਨ ਦੀ ਬਹੁਤ ਬਹੁਤ ਵਧਾਈ ਦਿੰਦਾ ਹਾਂ